AWAZ A KHALAS channel ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਲੁਧਿਆਣਾ ਵਿਖੇ ਨਿਊ ਸੁਭਾਸ਼ ਨਗਰ ਬਸਤੀ ਜੋਧੇਵਾਲ ਵਿਖੇ ਮੇਰੀ ਦਸਤਾਰ ਮੇਰੀ ਸ਼ਾਨ ਦਾ ਹੋਕਾ ਨੌਜਵਾਨਾਂ ਵੱਲੋਂ ਦਿੱਤਾ ਗਿਆ ਹੈ ਤੇ ਆਓ ਦਸਤਾਰ ਸਜਾਈਏ, ਗੁਰੂ ਵਾਲੇ ਬਣ ਕੇ ਨਗਰ ਕੀਰਤਨ ਤੇ ਜਾਈਏ। ਇਸ ਮੁਹਿੰਮ ਰਾਹੀਂ ਅੱਜ ਨੌਜਵਾਨਾਂ ਵੱਲੋਂ ਦਸਤਾਰ ਸਜਾਉਣ ਦੀ ਜਿਹੜੀ ਮੁਹਿੰਮ ਹੈ, ਉਹ ਚਲਾਈ ਗਈ ਹੈ ਔਰ ਆਪ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨੌਜਵਾਨ ਔਰ ਛੋਟੇ ਬੱਚੇ ਦਸਤਾਰ ਸਿਰ ਤੇ ਸਜਵਾ ਰਹੇ ਹਨ, ਜਿਨ੍ਹਾਂ ਨੂੰ ਦਸਤਾਰ ਸਜਾਉਂਦੇ ਤੁਸੀਂ ਦੇਖ ਹੀ ਰਹੇ ਹੋ। ਔਰ ਇਸ ਮੁਹਿੰਮ ਦੇ ਜਿਹੜੇ ਮੇਨ ਸੰਚਾਲਕ ਹਨ, ਅੱਜ ਅਸੀਂ ਉਹਨਾਂ ਨਾਲ ਇਸ ਸੰਬੰਧ ਦੇ ਵਿੱਚ ਕੁਝ ਵਿਚਾਰਾਂ ਕਰਾਂਗੇ ਔਰ ਉਹ ਦੱਸਣਗੇ ਕਿ ਇਹ ਜਿਹੜੀ ਮੁਹਿੰਮ ਹੈ ਕਿੰਨੀ ਦੇਰ ਤੋਂ ਚਲਾ ਰਹੇ ਹਨ ਔਰ ਇਸ ਮੁਹਿੰਮ ਦਾ ਜਿਹੜਾ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਕੀ ਸੰਦੇਸ਼ ਦੇਵਾਂਗੇ। ਸੋ ਮੈਂ ਸਿੰਘ ਸਾਹਿਬ ਨਾਲ ਗੱਲ ਕਰਕੇ ਉਹਨਾਂ ਦੇ ਵਿਚਾਰ ਸਮਝ ਕੇ ਆਪ ਸੰਗਤਾਂ ਦੇ ਰੂਬਰੂ ਕਰਾ ਰਿਹਾ ਹਾਂ। ਸੋ ਆਪ ਇਹਨਾਂ ਨਾਲ ਗੱਲਬਾਤ ਸੁਣੋ ਇਹਨਾਂ ਦੀ। ਹਾਂਜੀ ਸਿੰਘ ਸਾਹਿਬ, ਆਪਣਾ ਸ਼ੁਭ ਨਾਮ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਜੀਤ ਸਿੰਘ ਹੈ ਜੀ ਸਾਡਾ ਮੇਰਾ।
ਅੱਛਾ ਜੀ, ਇਹ ਜਿਹੜੀ ਤੁਸੀਂ ਦਸਤਾਰ ਮੁਹਿੰਮ ਆ ਤੁਹਾਡੀ, ਇਹ ਤੁਸੀਂ ਕਿੰਨੀ ਕੁ ਦੇਰ ਤੋਂ ਚਲਾ ਰਹੇ ਹੋ?
ਇਹ ਵੀਰੇ ਸਾਨੂੰ ਘੱਟੋ ਘੱਟ ਨਹੀਂ ਤਾਂ 4-5 ਸਾਲ ਹੋ ਗਏ ਨੇ ਜਿਹੜੇ ਸਾਨੂੰ ਇੱਥੇ ਆਪਣੇ ਨਗਰ ਕੀਰਤਨਾਂ ਤੇ, ਜਿੱਦਾਂ ਫਤਿਹਗੜ੍ਹ ਸਾਹਿਬ ਸਭਾ ਤੇ, ਚਮਕੌਰ ਸਾਹਿਬ, ਅਨੰਦਪੁਰ ਸਾਹਿਬ, ਅਲੱਗ-ਅਲੱਗ ਥਾਵਾਂ ਤੇ ਅਸੀਂ ਅਲੱਗ-ਅਲੱਗ ਦਿਹਾੜਿਆਂ ਤੇ ਅਸੀਂ ਕੈਂਪ ਲਾਉਂਦੇ ਰਹਿੰਦੇ ਹਾਂ।
ਅੱਛਾ ਜੀ, ਤੇ ਇਹ ਜਿਹੜੀ ਦਸਤਾਰ ਮੁਹਿੰਮ ਆ, ਤੁਸੀਂ ਇਹ ਜਿਹੜੀ ਬੱਚਿਆਂ ਨੂੰ ਸਿਖਾਉਂਦੇ ਵੀ ਹੋ?
ਹਾਂਜੀ ਹਾਂਜੀ, ਇੱਥੇ ਆਪਣੇ ਏਰੀਏ 'ਚ ਆਪਣੇ ਜਿੰਨਾ ਸਾਡਾ ਹੁੰਦਾ ਵਾ ਵੀ ਅਸੀਂ ਜਿੰਨੇ ਕੁ ਮੁੰਡੇ ਹੈਗੇ ਆ, ਸਾਡਾ ਇੰਨਾ ਕੁ ਹੁੰਦਾ ਵੀ ਅਸੀਂ ਵੱਧ ਤੋਂ ਵੱਧ ਮੁੰਡਿਆਂ ਨੂੰ ਦਸਤਾਰ ਨਾਲ ਜੋੜੀਏ, ਪ੍ਰੇਰੀਏ।
ਅੱਛਾ ਜੀ।
ਵੱਧ ਤੋਂ ਵੱਧ ਮੁੰਡੇ ਇੱਥੇ ਪੱਗਾਂ ਬੰਨ੍ਹਣ, ਨਸ਼ਿਆਂ ਤੋਂ ਦੂਰ ਰਹਿਣ, ਸਰਦਾਰੀਆਂ ਆਪਣੀਆਂ ਕਾਇਮ ਕਰਨ।
ਠੀਕ ਹੈ ਜੀ। ਤੇ ਕਿੰਨੇ ਕੁ ਬੱਚਿਆਂ ਦੀ ਹੁਣ ਤੱਕ ਤੁਸੀਂ ਦਸਤਾਰ ਦੀ ਸਜਾ ਚੁੱਕੇ ਹੁਣ ਤੱਕ?
ਅੱਜ ਤੱਕ ਜੇ ਹੁਣ ਤੱਕ ਗੱਲ ਕਰੀਏ ਤਾਂ ਸਾਡੇ ਕੋਲ ਵੀ ਗਿਣਤੀ ਨਹੀਂ ਹੈਗੀ ਇੰਨੇ ਤੱਕ। ਸਾਡੇ ਕੋਲ ਸਿੱਖ ਕੇ ਵੀ ਬਹੁਤ ਜਾਂਦੇ ਨੇ। ਹੁਣ ਜਿੱਦਾਂ ਅੱਜ ਤਾਂ ਲਾ ਲਓ 50-60 ਬੱਚੇ ਅੱਜ ਵੀ ਆ ਚੁੱਕੇ ਨੇ ਸਵੇਰ ਦੇ, ਹੁਣ ਤੱਕ ਬਣਵਾ ਚੁੱਕੇ ਨੇ ਪੱਗਾਂ।
ਇਹ ਜਿਹੜੀ ਮੁਹਿੰਮ ਆ, ਇਹ ਤੁਹਾਡੀ ਇਸੇ ਤਰ੍ਹਾਂ ਚੱਲਦੀ ਰਹੂਗੀ?
ਹਾਂਜੀ ਹਾਂਜੀ, ਜਿੰਨੇ ਸਾਡੇ ਕੋਲ ਮਹਾਰਾਜ ਨੇ ਬਲ ਬਖਸ਼ਿਆ ਜੀ, ਉਨੀ ਦੇਰ ਤੱਕ ਅਸੀਂ ਕਰਦੇ ਰਵਾਂਗੇ ਸੇਵਾ।
ਠੀਕ ਹੈ ਜੀ। ਔਰ ਮੈਂ ਦੇਖ ਰਿਹਾ ਕਿ ਤੁਸੀਂ ਛੋਟੇ ਛੋਟੇ ਬੱਚਿਆਂ ਦੇ ਵੀ ਦਸਤਾਰ ਸਜਾਈ ਹੈ। ਇਹ ਤੁਹਾਨੂੰ ਆਪ ਉਤਸੁਕ ਹੋ ਕੇ ਕਹਿ ਰਹੇ ਹਨ ਕਿ ਸਾਨੂੰ ਅਸੀਂ ਦਸਤਾਰ ਸਜਾਉਣੀ?
ਦੇਖੋ ਦੇਖੀ ਬੱਚੇ ਨੂੰ ਬਹੁਤ ਹੁੰਦਾ ਵਾ ਵੀ ਹੁਣ ਜੇ ਸਾਡੇ ਵੱਡਿਆਂ ਨੇ ਸਜਾਈ ਆ ਤੇ ਅਸੀਂ ਵੀ ਆਪ ਮੂਹਰੇ ਹੋ ਕੇ ਸਜਾਈਏ।
ਇਹ ਆਪਾਂ ਕਹਿ ਸਕਦੇ ਕਿ ਸੋਸ਼ਲ ਮੀਡੀਆ ਦਾ ਵੀ ਬੜਾ ਪ੍ਰਭਾਵ ਪਿਆ ਇਸ ਗੱਲ ਤੇ।
ਬਹੁਤ ਪ੍ਰਭਾਵ।
ਠੀਕ ਹੈ ਜੀ। ਸੋ ਇਹ ਸਰਦਾਰ ਸਾਹਿਬ ਹਨ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ। ਇਹ ਹਰ 4-5 ਸਾਲਾਂ ਤੋਂ ਇਹ ਕੰਮ ਕਰ ਰਹੇ ਹਨ ਔਰ ਅਸੀਂ ਇਹਨਾਂ ਤੋਂ ਇਹ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਜੋ ਅੱਜ ਦੇ ਪੰਜਾਬ ਦੇ ਹਾਲਾਤ ਹਨ, ਉਹ ਕੁਝ ਵਿਚਾਰ ਆਪਣੇ ਸੰਗਤ ਦੇ ਨਾਲ ਸਾਂਝੇ ਕਰਨ ਕਿ ਜਿਹੜਾ ਸਾਡੇ ਪੰਜਾਬ ਦਾ ਜਿਹੜਾ ਹਾਲਾਤ ਵਿਗੜਦਾ ਜਾ ਰਿਹਾ ਹੈ, ਉਹਨੂੰ ਇਹ ਠੀਕ ਕਰਨ ਦੇ ਵਿੱਚ ਕੀ ਦਸਤਾਰ ਮੁਹਿੰਮ ਇੱਕ ਅੱਛਾ ਉਪਰਾਲਾ ਹੈ?
ਹਾਂਜੀ ਜੀ, ਜਿਵੇਂ ਅੱਜ ਕੱਲ੍ਹ ਦੇਖਦੇ ਆ ਜੀ, ਨੌਜਵਾਨੀ ਜਿਹੜੀ ਅੱਜ ਕੱਲ੍ਹ ਨਸ਼ਿਆਂ 'ਚ ਪੈ ਚੁੱਕੀ ਆ ਜੀ। ਸੋਸ਼ਲ ਮੀਡੀਆ 'ਤੇ ਆਪਾਂ ਵੀ ਦੇਖਦੇ ਹਾਂ, ਵੱਧ ਤੋਂ ਵੱਧ ਜਿੱਦਾਂ ਲੋਕੀ ਰੀਲਾਂ ਗਾਣਿਆਂ 'ਤੇ ਬਣਾਉਂਦੇ ਨੇ। ਪਰ ਅੱਜ ਕੱਲ੍ਹ ਹੁਣ ਜਿੱਦਾਂ ਸਭਾ 'ਤੇ ਆਪਾਂ ਦੇਖਿਆ ਸੀ ਵੀ ਵੱਧ ਤੋਂ ਵੱਧ ਲੋਕ ਜਿਹੜੇ ਸੀਗੇ ਨੌਜਵਾਨ ਦਸਤਾਰਾਂ ਸਜਾ ਕੇ ਜਾ ਰਹੇ ਸੀ ਇਸ ਵਾਰ। ਇਸ ਲਈ ਬਹੁਤ ਪ੍ਰਭਾਵ ਪੈਂਦਾ ਜੀ ਦਸਤਾਰ ਦਾ। ਵੱਧ ਤੋਂ ਵੱਧ ਦਸਤਾਰਾਂ, ਜਿੱਦਾਂ ਕੈਂਪਾਂ ਦਾ ਬਹੁਤ ਪ੍ਰਭਾਵ ਪੈਂਦਾ ਜੀ ਅੱਜ ਕੱਲ੍ਹ।
ਠੀਕ ਹੈ ਜੀ। ਤੇ ਬਾਕੀ ਜਿਹੜਾ ਤੁਸੀਂ ਜੋੜ ਮੇਲੇ ਦੇ ਉੱਤੇ ਵੀ ਗਏ ਸੀਗੇ?
ਹਾਂਜੀ, ਆਪਣਾ 26, 27, 28 ਠੰਡੇ ਬੁਰਜ ਦੇ ਸਾਹਮਣੇ ਬਿਲਕੁਲ ਜੀ, 3 ਦਿਨ ਕੈਂਪ ਹੁੰਦਾ ਜੀ।
ਠੀਕ ਹੈ ਜੀ।
ਅਸੀਂ ਉੱਥੇ ਹੀ ਕੰਮ ਸਾਰੇ ਮੁੰਡੇ ਉੱਥੇ ਹੀ ਲਗਭਗ ਉੱਥੇ ਹੀ ਹੁੰਦੇ ਨੇ, ਪੱਗਾਂ ਸਜਾਉਂਦੇ ਨੇ।
ਠੀਕ ਹੈ ਜੀ।
ਉੱਥੇ ਹੀ ਸੇਵਾ ਸਾਡੀ 3 ਦਿਨ ਦੀ ਪੱਕੀ ਹੁੰਦੀ ਹੈ।
ਤੁਸੀਂ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਜਿਹੜਾ ਆਪਾਂ ਦੇਖ ਰਹੇ ਹਾਂ ਕਿ ਪੰਜਾਬ ਦਾ ਮਾਹੌਲ ਜਿਹੜਾ ਇਹ ਸਿੱਖ ਰਾਜ ਦੀ ਜਿਹੜੀ ਗੱਲ ਕਰਨ ਲੱਗ ਗਿਆ ਹੈ, ਕਿ ਤੁਹਾਡਾ ਉਹਦੇ ਉੱਤੇ ਕੀ ਵਿਚਾਰ ਹੈ?
ਨਹੀਂ, ਇਹ ਤਾਂ ਜ਼ਰੂਰੀ ਆ ਜੀ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਹੈ, ਰਾਜ ਬਿਨਾਂ ਨਾ ਧਰਮ ਚਲੈ ਹੈ, ਧਰਮ ਬਿਨਾਂ ਸਭ ਚਲੈ ਮਰੈ ਹੈ। ਰਾਜ ਤੋਂ ਬਿਨਾਂ ਜੀ ਸਿੱਖ ਨੂੰ ਕੋਈ ਹੋਰ ਪ੍ਰਾਪਤੀ ਹੋ ਹੀ ਨਹੀਂ ਸਕਦੀ। ਜੋ ਵੀ ਪ੍ਰਾਪਤੀ ਅੱਜ ਕੱਲ੍ਹ ਹੈ ਵੀ ਨਸ਼ਿਆਂ ਤੋਂ ਮੁਕਤੀ ਆਪਾਂ ਨੂੰ ਚਾਹੀਦੀ ਆ, ਉਹ ਸਿੱਖ ਰਾਜ ਤੋਂ ਬਿਨਾਂ ਹੋ ਹੀ ਨਹੀਂ ਸਕਦੀ।
ਸੋ ਬਾਕੀ ਤੁਸੀਂ ਆਪਣੇ ਵੱਲੋਂ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਐਜੂਕੇਸ਼ਨ ਔਰ ਇਸ ਜਿਹੜੀ ਮੁਹਿੰਮ ਦੇ ਨਾਲ ਕਿਸ ਤਰ੍ਹਾਂ ਜੋੜਨ ਦੀ ਤੁਸੀਂ ਬੇਨਤੀ ਕਰ ਸਕਦੇ ਹੋ ਜਾਂ ਤੁਸੀਂ ਕਿਸ ਤਰ੍ਹਾਂ ਉਹਨਾਂ ਨੂੰ ਇਹ ਸੇਧ ਦੇ ਸਕਦੇ ਹੋ ਕਿ ਉਹ ਜੁੜ ਸਕਣ?
ਬਸ ਅਸੀਂ ਤਾਂ ਇਹੀ ਉਪਰਾਲਾ ਕਰਦੇ ਹਾਂ, ਵੱਧ ਤੋਂ ਵੱਧ ਮੁੰਡੇ ਜਿਹੜੇ ਨੌਜਵਾਨ ਆ ਜੀ, ਨਸ਼ਿਆਂ ਤੋਂ ਦੂਰ ਰਹਿਣ, ਵੱਧ ਤੋਂ ਵੱਧ ਦਸਤਾਰਾਂ ਸਜਾਉਣ, ਕੈਂਪਾਂ 'ਤੇ ਆਉਣ, ਸਾਡੇ ਨਾਲ ਜੁੜਨ। ਅਸੀਂ ਵੱਧ ਤੋਂ ਵੱਧ ਜਿੰਨੀ ਹੈਲਪ ਹੋਇਆ ਕਰੂਗੀ ਅਸੀਂ ਕਰਾਂਗੇ। ਅਸੀਂ ਜਿੱਦਾਂ ਹੁਣ ਸਾਡੇ ਨੌਜਵਾਨ ਵੀਰ ਹੈਗੇ ਜਿਹੜੇ ਨਸ਼ਿਆਂ 'ਚ ਸੀ ਸਾਡੇ ਨਾਲ ਪਹਿਲਾਂ, ਹੁਣ ਸਾਡੇ ਨਾਲ ਜੁੜ ਕੇ ਉਹ ਨਸ਼ਾ ਛੱਡ ਚੁੱਕੇ ਨੇ। ਕਈ ਨੌਜਵਾਨ ਹੈਗੇ ਜਿਹੜੇ ਅੱਜ ਨਗਰ ਕੀਰਤਨ ਕੇ ਆਉਣਗੇ।
ਜਿਹੜੀ ਇਹ ਦਸਤਾਰ ਤੁਸੀਂ ਸਜਾਉਂਦੇ ਆ, ਇਹਦੇ ਵਾਸਤੇ ਤੁਹਾਨੂੰ ਕੋਈ ਫੰਡ ਵੀ ਮੁਹੱਈਆ ਕਰਵਾਇਆ ਜਾਂਦਾ ਹੈ?
ਨਹੀਂ, ਇਹ ਬਸ ਅਸੀਂ ਮਿਲ ਕੇ ਜੀ ਮੁੰਡੇ, ਜਿੱਦਾਂ ਗੁਰਦੁਆਰਾ ਸਾਹਿਬ ਕਮੇਟੀ ਹੋ ਗਈ ਸਾਡੀ।
ਤੁਸੀਂ ਆਪਣੇ ਵੱਲੋਂ ਕਰਦੇ ਹੋ? ਠੀਕ ਹੈ ਜੀ।
ਸਾਡੀ ਕਮੇਟੀ ਸਾਨੂੰ ਬਹੁਤ ਸਹਿਯੋਗ ਦਿੰਦੀ ਹੈ। ਇੱਦਾਂ ਦੀਆਂ ਕਮੇਟੀਆਂ ਹਰੇਕ ਗੁਰੂ ਘਰ 'ਚ ਹੋਣੀਆਂ ਚਾਹੀਦੀਆਂ।
ਆ ਜਿਹੜੀ SGPC ਬਣੀ ਆ, ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਆ, ਕਿ ਉਹਦੇ ਵੱਲੋਂ ਵੀ ਤੁਹਾਨੂੰ ਕੋਈ ਅੱਜ ਤੱਕ ਆਫਰ ਆਈ ਆ ਕਿ ਤੁਸੀਂ ਵੱਧ ਤੋਂ ਵੱਧ ਦਸਤਾਰਾਂ ਸਜਾਓ?
ਨਹੀਂ, ਇਹ ਬਸ ਅਸੀਂ ਨੌਜਵਾਨ ਰਲ ਮਿਲ ਕੇ ਕਰਦੇ। ਸਾਨੂੰ SGPC ਵੱਲੋਂ ਅੱਜ ਤੱਕ ਨਹੀਂ ਕੋਈ ਆਇਆ, ਨਾ ਅਸੀਂ ਅੱਜ ਤੱਕ ਸੁਣਿਆ ਵੀ SGPC ਨੇ ਕੋਈ ਇੱਦਾਂ ਦਾ ਉਪਰਾਲਾ ਕਰਿਆ। ਇਹ ਲੋੜ ਆ ਜੀ SGPC ਨੂੰ, ਸਾਡੀ ਮੇਨ ਸੰਸਥਾ ਜੀ।
ਲੋੜ ਆ ਵੀ ਉਹ ਸਾਨੂੰ ਅੱਗੇ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਿਆ ਕਰਨ।
ਅੱਜ ਤੱਕ ਖਾਲਸਾ ਜੀ, ਦੇਖਣ ਨੂੰ ਇਹ ਵੀ ਮਿਲਿਆ ਕਿ ਅੱਜ ਦੇ ਟਾਈਮ 'ਚ ਪੰਜਾਬ ਦੇ ਹਾਲਾਤ ਇੱਥੋਂ ਤੱਕ ਹਨ ਕਿ ਅੰਮ੍ਰਿਤਧਾਰੀ ਬੰਦਾ ਇੱਕ ਰਿਕਸ਼ਾ ਚਲਾ ਰਿਹਾ ਵਾ ਔਰ ਜਿਹੜੇ ਬਾਕੀ ਬਾਹਰਲੀਆਂ ਸਟੇਟਾਂ ਤੋਂ ਆ ਕੇ ਬੰਦੇ ਉਹ ਇੱਥੇ ਪੰਜਾਬ ਦੇ ਵਿੱਚ ਹੁਕਮਰਾਨ ਬਣਨ ਦੀ ਜਿਹੜੀ ਕੋਸ਼ਿਸ਼ ਕਰ ਰਹੇ, ਕਿਉਂਕਿ ਮੈਂ ਕਾਫੀ ਸਕੂਲਾਂ ਦੇ ਵਿੱਚ ਗਿਆ, ਤਕਰੀਬਨ ਉੱਥੇ ਜਿੰਨੇ 50% ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹ ਰਹੇ ਹਨ, ਉਹ ਤਕਰੀਬਨ ਤਕਰੀਬਨ ਜਿਹੜੇ ਆ ਬਾਹਰਲੀਆਂ ਸਟੇਟਾਂ ਦੇ ਆ ਤੇ ਪੰਜਾਬ ਦੇ ਜਿਹੜੇ ਬੱਚੇ ਆ ਉਹ ਪ੍ਰਾਈਵੇਟ ਸਕੂਲਾਂ, ਕਨਵੈਂਟ ਸਕੂਲਾਂ 'ਚ ਪੜ੍ਹ ਕੇ ਉੱਥੇ ਹਿੰਦੀ ਦਾ ਜਿਹੜਾ ਆਪਣਾ ਉਹ ਗਿਆਨ ਲੈ ਰਹੇ ਹਨ, ਹੋਰ ਭਾਸ਼ਾਵਾਂ ਦਾ ਗਿਆਨ ਲੈ ਰਹੇ ਹਨ, ਪੰਜਾਬੀ ਮਾਂ ਬੋਲੀ ਤੋਂ ਟੁੱਟ ਰਹੇ ਹਨ। ਤੁਸੀਂ ਉਹਦੇ ਬਾਰੇ ਕੀ ਕਹੋਗੇ ਕਿ ਇਹ ਜਿਹੜੇ ਪੰਜਾਬ ਦੇ ਨੌਜਵਾਨ ਜਿਹੜੀ ਇਹ ਨੌਜਵਾਨਾਂ ਨੂੰ ਇਹ ਸਰਕਾਰਾਂ ਦਾ ਜਿਹੜਾ ਇਹ ਕੰਮ ਬਣਦਾ ਜਾਂ ਆਪਾਂ ਵੀ ਇਹਦੇ ਉੱਤੇ ਕੁਝ ਕਰ ਸਕਦੇ ਆ?
ਨਹੀਂ, ਸਭ ਤੋਂ ਪਹਿਲਾਂ ਜੀ ਜਿਹੜੇ ਬੱਚੇ ਦੀ ਐਜੂਕੇਸ਼ਨ ਨੂੰ ਆਪਾਂ ਲੈ ਕੇ ਸਵਾਲ ਚੱਕਦੇ ਹਾਂ ਸਕੂਲਾਂ 'ਤੇ, 3 ਤੋਂ 5 ਸਾਲ ਦੀ ਉਮਰ ਹੁੰਦੀ ਹੈ ਜੀ, ਜਿਹੜਾ ਬੱਚਾ ਆਪਣੇ ਘਰੇ ਰਹਿੰਦਾ ਹੈ। 5 ਸਾਲ ਤੋਂ ਬਾਅਦ ਸਕੂਲਾਂ 'ਚ ਜਾਣ ਲੱਗਦਾ। ਉਹ 3 ਸਾਲ ਆਪਾਂ ਜਦ ਆਪਣੇ ਬੱਚੇ ਨੂੰ ਜੇ ਆਪਾਂ ਘਰੇ ਪੰਜਾਬੀ ਬੋਲਣ ਲਾਈਏ ਤਾਂ ਅੱਗੇ ਵੀ ਉਹ ਪੰਜਾਬੀ ਬੋਲੂ। ਆਪਾਂ ਘਰੇ ਹੀ ਅੱਜ ਕੱਲ੍ਹ ਦੇਖਦੇ ਹਾਂ ਨੌਜਵਾਨ ਜਿਹੜੇ ਹੈਗੇ ਨਾ ਆਪਣੇ ਅੱਜ ਕੱਲ੍ਹ ਦੇ ਉਹ ਮਾਂ ਪਿਓ ਜਿਹੜੇ ਉਹ ਘਰੇ ਹੀ ਹਿੰਦੀ ਬੋਲਦੇ ਨੇ, ਅੰਗਰੇਜ਼ੀ ਬੋਲਦੇ ਨੇ, ਆਪਣੇ ਬੱਚੇ ਨੂੰ ਬੋਲਣ ਹੀ ਨਹੀਂ ਦਿੰਦੇ ਪੰਜਾਬੀ, ਪੰਜਾਬੀ ਬੋਲਣ ਹੀ ਨਹੀਂ ਦਿੰਦੇ ਹੈਗੇ ਤੇ ਆਪਾਂ ਸਕੂਲਾਂ ਦਾ ਉਹਦੇ 'ਚ ਦੋਸ਼ ਨਹੀਂ ਦੇ ਸਕਦੇ।
ਮਾਂ ਬਾਪ। ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਜਿਹੜੀਆਂ ਬਾਹਰਲੀਆਂ ਸਟੇਟਾਂ ਦੇ ਬੱਚੇ ਹਨ ਉਹ ਸਾਡੀ ਭਾਸ਼ਾ ਦਾ ਗਿਆਨ ਲੈ ਕੇ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਜਿਹੜੇ ਸਾਡੇ ਉੱਤੇ ਹੀ ਮਤਲਬ ਕੀ ਹੈ ਜਿਹੜਾ ਆਪਣੇ ਹੁਕਮਰਾਨ ਬਣ ਸਕਦੇ ਨੇ ਜਾਂ ਉਹ ਇੱਕ ਨੀਤੀ ਬਣਾ ਚੁੱਕੇ ਹਨ ਕਿ ਅਸੀਂ ਇਹਨਾਂ ਤੇ ਰਾਜ ਕਰਨਾ ਹੈ?
ਇਹ ਤਾਂ ਹੈ ਜੀ, ਜ਼ਰੂਰੀ ਹੈ ਜੀ। ਜੀ, ਇਹ ਤਾਂ ਸਰਕਾਰਾਂ, ਏਜੰਸੀਆਂ ਜਿਹੜੀਆਂ ਬੈਠੀਆਂ ਨੇ ਉੱਪਰ, ਉਹ ਹੁਣ ਜਿਹੜੇ ਕਹਿੰਦੇ ਮਾਸ ਐਜੂਕੇਸ਼ਨ ਜਿਹੜੀ ਹੁੰਦੀ ਹੈ, ਤੇ ਲਾ ਲਓ ਪੰਜਾਬ ਦੇ ਵਿੱਚ ਹਰੇਕ ਸਾਲ 10 ਤੋਂ 20 ਲੱਖ ਲੋਕ ਪ੍ਰਵਾਸ ਕਰਦੇ ਆ, ਜਾਂ ਵੱਧ ਤੋਂ ਵੱਧ ਇੱਥੇ ਆਪਾਂ ਲੁਧਿਆਣੇ ਦੇਖ ਸਕਦੇ 20 ਲੱਖ ਪ੍ਰਵਾਸੀ ਮਜ਼ਦੂਰ ਇੱਥੇ ਹੀ ਪੰਜਾਬ ਦੇ ਵਿੱਚ ਹੈ, ਲੁਧਿਆਣੇ 'ਚ ਹੀ ਹੈ। ਤੇ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਹੀ ਵੱਧ ਤੋਂ ਵੱਧ ਉਹਨਾਂ ਨੂੰ ਫੈਸਿਲਿਟੀਆਂ ਵੀ ਮਿਲਦੀਆਂ ਵਾ ਤੇ ਅਗਲੇ ਆ ਕੇ ਆ ਪਹਿਲਾਂ ਹੀ ਆਪਣਾ ਸਭ ਕੁਝ ਇੱਥੇ ਤਾਮਜਾਮ ਉੱਥੋਂ ਚੱਕ ਕੇ ਇੱਥੇ ਆ ਰਹੇ ਨੇ। 50 ਰੁਪਏ ਦੀ ਉੱਥੋਂ ਟਿਕਟ ਲੈ ਕੇ ਸਿਰਫ ਇੱਥੇ ਆ ਕੇ ਬੱਸ ਜਾਂਦੇ ਨੇ ਉਹ। ਇੱਥੋਂ ਦੇ ਉਹਨਾਂ ਨੂੰ ਆਧਾਰ ਕਾਰਡ ਇਸ਼ੂ ਹੋ ਜਾਂਦੇ, ਇੱਥੋਂ ਵੋਟਰ ਕਾਰਡ, ਇੱਥੇ ਦੇ ਵਸਨੀਕ ਬਣ ਜਾਂਦੇ ਨੇ ਉਹ। ਇੱਥੋਂ ਦੇ ਜਿਹੜੇ ਪੰਜਾਬ ਦੀ ਜਿਹੜੀ ਜ਼ਮੀਨ ਆ ਉਹ ਸਿਰਫ ਪੰਜਾਬੀਆਂ ਨੂੰ ਮਿਲਣੀ ਚਾਹੀਦੀ ਹੈ। ਹਾਂਜੀ।
ਕਈ ਤਾਂ ਲੋਕ ਸੁਣਨ 'ਚ ਇਹ ਵੀ ਆਇਆ ਕਿ ਤੁਸੀਂ ਵੀ ਤਾਂ ਬਾਹਰ ਜਾਂਦੇ ਹੋ, ਪਰ ਜੇ ਦੇਖਿਆ ਜਾਵੇ ਅਸੀਂ ਕਿਸੇ ਦੇ ਉੱਥੇ ਹੱਕ ਤਾਂ ਨਹੀਂ ਮਾਰਦੇ।
ਨਹੀਂ, ਪਤਾ ਕੀ ਗੱਲ ਆ ਜੀ, ਪੰਜਾਬੀ ਆ ਜਿਹੜੇ ਇੱਥੋਂ ਜਾਂਦੇ ਨੇ ਉਹ 20-20, 30-30 ਲੱਖ ਰੁਪਈਆ ਲਾ ਕੇ ਜਾਂਦੇ ਨੇ। ਤੇ ਉੱਥੇ ਦੇ ਸਿਟੀਜ਼ਨ ਹੋਣ ਲਈ ਵੀ ਉਹਨਾਂ ਨੂੰ ਟੈਕਸ ਭਰ ਕੇ ਫਿਰ ਉੱਥੇ ਸਿਟੀਜ਼ਨ ਹੁੰਦੇ ਨੇ। ਅਸੀਂ ਇੱਥੇ ਫ੍ਰੀ 'ਚ ਨਹੀਂ ਜਾਂਦੇ, ਠੀਕ ਹੈ ਨਾ? ਸਾਨੂੰ ਉੱਥੇ ਫ੍ਰੀ 'ਚ ਸਿਟੀਜ਼ਨਸ਼ਿਪ ਮਿਲਦੀ ਆ ਤੇ ਨਾ ਕਿ ਅਸੀਂ ਉੱਥੇ ਉਹਨਾਂ ਦੇ ਹੱਕ ਮਾਰਦੇ ਹਾਂ। ਇੱਥੇ ਜਿਹੜੇ ਇੱਥੇ ਦੇ ਮਜ਼ਦੂਰ ਆ ਉਹ ਕੀ ਕਰਦੇ ਨੇ, ਉਹ ਇੱਥੋਂ ਦੇ ਲੋਕਾਂ ਤੋਂ ਘੱਟ ਆਮਦਨ ਹੈ, ਜਿੱਦਾਂ ਮਜ਼ਦੂਰੀ ਲੈ ਕੇ ਵੀ ਕੰਮ ਕਰ ਦਿੰਦੇ ਨੇ। ਇੱਥੇ ਪੰਜਾਬੀਆਂ ਦੇ ਉਹਨਾਂ ਨੇ ਕਾਰੋਬਾਰ ਖੋਲ੍ਹੇ ਨੇ,
ਤਾਂ ਹੀ ਨਾ ਕਿਤੇ ਨਾ ਕਿਤੇ ਜਿਹੜਾ ਸਾਡੇ ਲੋਕ ਬਾਹਰ ਜਾ ਰਹੇ ਨੇ, ਉਹਦੇ ਵਿੱਚ ਇਹ ਜਿਹੜੀ ਵੱਡੀ ਗੱਲ ਦੇਖਣ ਨੂੰ ਸਾਹਮਣੇ ਆਈ ਹੈ ਕਿ ਜੇ ਇਹ ਜਿਹੜੇ ਬਾਹਰਲੇ ਲੋਕ ਨੇ ਆ ਕੇ, ਮਜ਼ਦੂਰ ਨੇ ਜਿਹੜੇ ਸਾਡੇ ਮਾਈਗ੍ਰੇਟ ਲੇਬਰ ਇੱਥੇ ਆਂਦੀ ਆ ਸਾਡੇ ਹੋਰ ਸਟੇਟਾਂ ਤੋਂ, ਉਹ ਘੱਟ ਪੈਸਿਆਂ 'ਚ ਜਦੋਂ ਕੰਮ ਕਰਦੀ ਹੈ ਤੇ ਸਾਡੇ ਜਿਹੜੇ ਨੌਜਵਾਨ ਨੇ ਤਾਂ ਹੀ ਬਾਹਰ ਵੱਲ ਨੂੰ ਕਿਤੇ ਨਾ ਕਿਤੇ ਭੱਜ ਰਹੀ ਹੈ ਕਿ ਸਰਕਾਰ ਫਿਰ ਉੱਥੇ ਕਹਿ ਰਹੀ ਹੈ ਕਿ ਇਹ ਬਾਹਰ ਨੂੰ ਜਾ ਰਹੇ ਹਨ। ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਇੱਥੇ ਇੱਕ ਦਿਹਾੜੀ ਜਿਹੜੀ ਉਹ ਪੱਕੀ ਨਿਰਧਾਰਤ ਕੀਤੀ ਜਾਵੇ ਜਾਂ ਫਿਰ ਉਹਦਾ ਜਿਹੜਾ ਉਹ ਦਿਹਾੜੀ ਦਾ ਜਿਹੜਾ ਉਹਦਾ ਖਰਚਾ ਜਿਹੜਾ ਬਣਦਾ, ਉਹਦੀ ਮਿਹਨਤ ਬਣਦੀ ਆ, ਉਹ ਸਾਰਿਆਂ ਵਾਸਤੇ ਕਿਤੇ ਨਾ ਕਿਤੇ ਇੱਕ ਬਰਾਬਰ ਬਰਾਬਰ ਦੇ ਆਧਾਰ ਤੇ ਨਹੀਂ ਇੱਕ ਨੀਅਤ ਹੋਣੀ ਚਾਹੀਦੀ?
ਇਹ ਜ਼ਰੂਰੀ ਹੈ, ਸਰਕਾਰ ਨੂੰ ਦੇਖਣਾ ਚਾਹੀਦਾ ਵੀ ਜੇ ਪੰਜਾਬ ਦੀ ਨੌਜਵਾਨੀ ਬਾਹਰ ਜਾ ਰਹੀ ਹੈ, ਉਹਦੇ ਕੀ ਕਾਰਨ ਨੇ? ਪੰਜਾਬ ਦੇ ਨੌਜਵਾਨਾਂ ਕੋਲ ਇੱਥੇ ਰੋਜ਼ਗਾਰ ਹੈ ਨਹੀਂ, ਘੱਟ ਆਮਦਨ ਆ, ਵੱਧ ਤੇ ਵੱਧ ਆ।
ਖਰਚੇ ਵੱਧ ਨੇ।
ਇਹ ਜ਼ਰੂਰੀ ਹੈ, ਸਰਕਾਰ ਨੂੰ ਦੇਖਣਾ ਚਾਹੀਦਾ। ਜਿੰਨੀ ਦੇਰ ਤੱਕ ਵਿਦਿਆਰਥੀ ਪੜ੍ਹਦੇ ਨੇ, ਉਹਨਾਂ ਨੂੰ ਭੱਤਾ ਦੇਣਾ ਚਾਹੀਦਾ ਹੈ, ਵਜ਼ੀਫੇ ਦੇਣੇ ਚਾਹੀਦੇ ਆ ਅੱਗੇ ਉਹਨਾਂ ਦੀ ਨੌਜਵਾਨੀ ਨੂੰ।